ਹਾਂਜੀ ਭਾਜੀ, ਕੀ ਨਾਂ ਤੁਹਾਡਾ ਤੇ ਦੱਸ ਦਿਓ ਅੱਜ ਕਾਹਦੇ ਲਈ ਇਕੱਠੇ ਹੋਏ ਹੋ, ਉਹਦੇ ਬਾਰੇ ਦੱਸ ਦਿਓ।
ਮੈਂ ਭਾਜੀ ਮਨਦੀਪ ਸਿੰਘ, ਪਿੰਡ ਜੌੜਾ ਤੋਂ ਬਿਲੋਂਗ ਕਰਦਾ। ਅਸੀਂ ਅੱਜ ਜਥੇਦਾਰ ਸੁੱਚਾ ਸਿੰਘ ਲੰਗਾਹ, ਜੋ ਜ਼ਿਲ੍ਹੇ ਦੇ ਜਥੇਦਾਰ ਬਣਾਏ ਹੋਏ ਨੇ, ਉਹਨਾਂ ਲਈ ਸਾਰੇ ਇਕੱਠੇ ਹੋਏ ਆ। ਉਹਨਾਂ ਦੇ ਸਵਾਗਤ ਵਾਸਤੇ ਇੱਥੇ ਇਕੱਠੇ ਹੋਏ ਆ। ਅਸੀਂ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਪੂਰੇ ਭਰਪੂਰ ਸਹਿਯੋਗ ਦੇ ਨਾਲ ਜਿਤਾਵਾਂਗੇ ਤੇ ਨਾਲੇ ਸਾਥ ਦੇਵਾਂਗੇ।
ਤੁਸੀਂ ਯੂਥ ਹੋ, ਯੂਥ ਨੂੰ ਲੈ ਕੇ ਕਿਸ ਤਰ੍ਹਾਂ ਤੁਰੋਗੇ? ਜਿਸ ਤਰ੍ਹਾਂ ਕਈ ਵਾਰੀ ਹੁੰਦਾ ਵਾ, ਕਈ ਯੂਥ ਨਾਰਾਜ਼ ਹੋ ਜਾਂਦੇ ਆ ਵੀ ਸਾਨੂੰ ਪਾਰਟੀ ਵੋਟਾਂ ਨਹੀਂ ਆ, ਉਹਨਾਂ ਨੂੰ ਕਿਸ ਤਰ੍ਹਾਂ ਲੈ ਕੇ ਅੱਗੇ ਚੱਲੋਗੇ ਤੁਸੀਂ?
ਨਹੀਂ ਨਹੀਂ ਜੀ, ਯੂਥ ਦੇ ਵਿੱਚ ਸਾਰਿਆਂ ਦੇ ਵਿੱਚ ਭਾਰੀ ਉਤਸ਼ਾਹ ਵਾ। ਪਹਿਲਾਂ ਵੀ ਇਹ ਇਸ ਹਲਕੇ ਦੇ ਵਿੱਚ ਪਹਿਲਾਂ ਵੀ ਇਹ ਧਾਰੀਵਾਲ ਹਲਕਾ ਰਿਹਾ, ਲੰਗਾਹ ਸਾਹਿਬ ਦੇ ਨਾਲ ਹੀ ਰਿਹਾ। ਇਸ ਤੋਂ ਬਾਅਦ ਪਹਿਲਾਂ ਵੀ 33 ਸਾਲ ਜਿਹੜੇ ਜਥੇਦਾਰ ਸਾਹਿਬ ਜਿਹੜੇ ਨੇ ਇਹਦੇ ਜ਼ਿਲ੍ਹੇ ਦੇ ਪ੍ਰਧਾਨ ਰਹੇ ਨੇ। ਇਸ ਤੋਂ ਬਾਅਦ ਪਾਰਟੀ ਨੇ ਫਿਰ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਅਸੀਂ ਉਹਨਾਂ ਦੇ ਨਾਲ ਆ, ਪੂਰਾ ਯੂਥ ਵੀ ਉਹਨਾਂ ਦੇ ਨਾਲ ਹੈ ਤੇ ਸਾਥ ਵੀ ਦੇਵਾਂਗੇ ਤੇ ਪੂਰੀ ਜਿੱਤ ਵੀ ਦੇਵਾਂਗੇ।
ਕੀ ਨਾਮ ਭਾਜੀ, ਦੱਸ ਦਿਓ।
ਗੁਰਵਿੰਦਰ ਸਿੰਘ ਮੇਰਾ ਨਾਮ ਹੈ, ਪਿੰਡ ਜੋੜਾ ਸਤਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਗਾਹ ਸਾਹਿਬ ਆ ਰਹੇ ਆ, ਉਹਨਾਂ ਦੇ ਸਵਾਗਤ ਲਈ ਖਲੋਤੇ ਹੋਏ ਆ ਜੀ। ਉਹਨਾਂ ਦਾ ਧੰਨਵਾਦ ਕਰ।
ਹਾਂਜੀ ਲੰਗਾਹ ਸਾਹਿਬ, ਅੱਜ ਦਾ ਦੱਸ ਦਿਓ, ਰੈਲੀ ਬਾਰੇ ਦੱਸ ਦਿਓ ਜੀ।
ਅੱਜ ਕੋਈ ਰੈਲੀ ਨਹੀਂ। ਮੈਨੂੰ ਸ਼੍ਰੋਮਣੀ ਅਕਾਲੀ ਦਲ ਨੇ ਜ਼ਿਲ੍ਹੇ ਦਾ ਪ੍ਰਧਾਨ ਜਿਹੜਾ ਵਾ ਉਹ ਬਣਾਇਆ ਮੈਂ ਅਕਾਲੀ ਦਲ ਦਾ, ਤੇ ਅੱਜ ਮੈਂ ਚੰਡੀਗੜ੍ਹ ਤੋਂ ਆਇਆ ਵਾਂ। ਹਜ਼ਾਰਾਂ ਲੋਕ ਜਿਹੜੇ ਨੇ ਉਹਨਾਂ ਨੇ ਬੜੇ ਚਾਵਾਂ ਨਾਲ ਮੇਰਾ ਸਵਾਗਤ ਕੀਤਾ ਵਾ। ਪਿੰਡਾਂ ਦੇ ਪਿੰਡ ਜਿਹੜੇ ਨੇ ਸੜਕ ਤੇ ਆਏ ਨੇ। ਇਹ ਸਬੂਤ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸਹੀ ਫੈਸਲੇ ਤੇ ਲੋਕਾਂ ਨੇ ਮੋਹਰ ਲਾਤੀ ਹੈ ਔਰ ਐਡਾ ਵੱਡਾ ਇਨਕਲਾਬ, ਏਡੀ ਵੱਡੀ ਕ੍ਰਾਂਤੀ, ਏਡੀ ਵੱਡੀ ਤਬਦੀਲੀ ਇੱਕ ਦਿਨ ਦੇ ਫਰਕ ਵਿੱਚ ਆਈ ਹੈ ਕਿ 1927 ਵਿੱਚ ਆ ਵੀ ਆਪਣੇ ਜਿਹੜੀਆਂ 27 ਵਿੱਚ ਚੋਣਾਂ ਆ ਰਹੀਆਂ ਨੇ 2027 ਚ, ਇਹ ਅਕਾਲੀ ਦਲ ਜਿਹੜਾ ਬੜੀ ਵੱਡੀ ਲੀਡ ਦੇ ਨਾਲ ਜਿੱਤੇਗਾ ਤੇ ਸਰਕਾਰ ਅਕਾਲੀ ਦਲ ਦੀ ਬਣੂਗੀ। ਅੱਜ ਆ ਚਾਰ ਚੁਫੇਰੇ ਵੇਖੋ, ਹਰ ਬਰਾਦਰੀ ਦੇ ਲੋਕ ਜਿਹੜੇ ਨੇ ਉਹ ਸੜਕਾਂ ਤੇ ਆਏ ਨੇ ਤੇ ਮੈਂ ਇਹਨਾਂ ਦੇ ਨਾਲ ਰਲ ਕੇ ਜ਼ਿਲ੍ਹੇ ਦੇ ਵਿੱਚ ਕੰਮ ਕਰਾਂਗਾ ਤੇ ਅਕਾਲੀ ਦਲ ਨੂੰ ਮਜ਼ਬੂਤ ਕਰਾਂਗਾ।